ਦੇਖਿਆ ਜਾ ਰਿਹਾ ਕਿ ਨਿੱਜੀ ਜ਼ਿੰਦਗੀ ਦੇ ਘਰੇਲੂ ਝਗੜੇ ਜਿਹੜੇ ਕਿ ਵੱਡਾ ਰੂਪ ਧਾਰਨ ਕਰਦੇ ਨਜ਼ਰਾਂ ਨੇ ਜਿਦੇ ਵਿੱਚ ਲੋਕ ਆਪਣੀ ਜਾਨ ਦੀ ਬਾਜ਼ੀ ਵੀ ਲਗਾ ਰਹੇ ਨੇ ਜੋ ਕਿ ਬੇहद ਨਿੰਦਣਯੋਗ ਹੈ ਕਿਉਂਕਿ ਕਤਿਆ ਕਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਜੇਕਰ ਤੁਹਾਡੀ ਆਪਸੇ ਵਿੱਚ ਨਹੀਂ ਬੰਦੀ ਤਾਂ ਬੈਠ ਕੇ ਮਸਲੇ ਦਾ ਹੱਲ ਕਰ ਲਿਆ ਜਾਵੇ ਪਰ ਆਪਣੀ ਜਾਨ ਗਵਾ ਕੇ ਤੁਸੀਂ ਆਪਣੇ ਪਰਿਵਾਰ ਨੂੰ ਸਾਰੀ ਉਮਰ ਦੇ ਲਈ ਰੋਂਦਾ ਕਰ ਲਾਉਂਦਾ ਛੱਡ ਜਾਂਦੇ ਹੋ ਤਾਜ਼ਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਤੋਂ ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਂਜੀ ਸਰ ਜਿਹੜਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਰਾਜਨੰਦ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ ਤੇ ਸਰ ਕਿੰਨੇ ਕੁ ਮਹੀਨਾ ਸੁਸਾਈਡ ਹੋਇਆ ਆ ਸਾਨੂੰ ਤਾਂ ਉਹਨੇ ਅੱਧਾ ਘੰਟਾ ਪਤਾ ਲੱਗਿਆ ਜੀ ਪਹਿਲਾਂ ਸਾਡੇ ਕੋਲੇ ਚੁੰਕ ਕੇ ਆਏ ਤੇ ਅਸੀਂ ਨਾਲ ਦੀ ਨਾਲ ਆਏ ਸਰੇ ਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰੀਮੋਨিয়াল ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਘਰੇ ਕਾਰਵਾਈ ਕੀਤੀ ਗਈ ਜੀ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ ਨੇ ਪੱਖੇ ਦੇ ਨਾਲ ਫਾਲ ਲੈ ਲਿਆ ਜੀ ਤੇ ਆ ਕੇ ਹੁਣ ਇਹਨਾਂ ਦਾ ਵਰਸ਼ਨ ਦੇਖਦੇ ਆਂ ਵੀ ਕੀ ਸਟੇਟਮੈਂਟ ਲਿਖਾਉਂਦੀ ਉਹਦੇ ਅਕੋਰਡਿੰਗ ਕਰ ਕੋਈ ਸੁਸਾਈਡ ਲੈਟਰ ਲਿਖਿਆ ਗਿਆ ਨਹੀਂ ਹਜੇ ਨਹੀਂ ਪਤਾ ਤੇ ਪੁਲਸਾ ਕੋ ਕੀ ਕਰ ਰਹੀ ਹੈ ਹਾਂਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਹੋएगी ਕਰਾਂਗੇ ਠੀਕ ਭਾਬੀ ਦੋਵੇਂ ਆਪਸ ਦੇ ਵਿੱਚ ਲੜ ਪਏ ਇੱਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮੈਨੂੰ ਜੀ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ ਕਰਦੀ ਤੇ ਹੋਰ ਤੁਹਾਡੇ ਸਾਡੇ ਵੱਡੇ ਤਾਇਏ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹਦੀ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਨਾ ਇੱਥੇ ਰਹਿਣ ਦਿਓ ਇਹ ਮੈਨੂੰ ਮਾਰਦਾ ਵਾ ਜੀ ਇਹੋ ਗੱਲਾ ਕਰਦੀ ਤੇ ਬਾਅਦ ਚ ਉਹਨਾਂ ਨੇ ਉੱਥੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ 10-12 ਦਿਨਾਂ ਬਾਅਦ ਉਹਨਾਂ ਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਤੇ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਹੋਣ ਕੀ ਮੰਗ ਕੀ ਕਰਦੇ ਜੀ ਹੁਣ ਮੰਗ ਕੀ ਕਰਦੇ ਹੋ ਐਂ ਆਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਔਰ ਜਿੰਨੀ ਆ ਰਹੇ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਉਹਦੇ ਸਿਰ 'ਚ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਤੇ ਪੁਲਿਸ ਆਈ ਮੋਕੇ ਤੇ ਹਾਂ ਜੀ ਪੁਲਿਸ ਆਈ ਹੋਈ ਮੋਕੇ ਤੇ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜੀ ਹੁਣ ਠੀਕ ਹੈ ਜੀ ਸਰ ਜਿਹੜੇ ਇੱਥੇ ਕੀ ਭਪਣਾ ਨਾ ਪੇ ਸਰ ਇਹ ਸਿਤੇ ਉਹਦਰਾ ਕੇ ਸਰ ਕਰ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਤੇ ਇੱਥੇ ਘਰ ਕੋਈ ਨਹੀਂ ਹੈਗਾ ਸੀ 6:30 ਵਜੇ ਸਾਰੇ ਚਲੇ ਗਏ ਸੀ ਘਰੋਂ ਤੇ ਉਸ ਤੋਂ ਬਾਅਦ ਇਹ ਭਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਇਹਨੇ ਤੋ ਸੈਟ ਕੀਤੀ ਤੇ ਕੀ ਕਾਰਨ ਕੀ ਲੱਗਦਾ ਸੁਇਸਾਈਡ ਦਾ ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਹੈ ਨਹੀਂ ਵਾਈਫ ਦਾ ਸੋਰੀ ਆ ਨੋਏ ਤੇ ਧਮਕੀਆਂ ਤੁਮ ਕਿ ਲਾਈਆਂ ਗਈਆਂ ਨੇ ਸੋਰੀ ਵਾਲੇ ਧਮਕੀ ਲਉਂਦੇ ਹਾਂ ਦਾਦੇ ਕਰਕੇ ਧਮਕੀ ਕਿਉਂ ਲਾਂਦੇ ਹੈ ਕੋਈ ਪਤਾ ਇਹੋ ਕਿ ਆਪਣਾ ਕੁੜੀ ਨੂੰ ਅਹੀਂ ਨਹੀਂ ਭੇਜਣਾ ਬੱਚੇ ਨਹੀਂ ਦੇਣੇ ਫਲਾਣ ਨਹੀਂ ਕਰਨਾ ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ ਹੁਣ ਪੁਲਿਸ ਨੂੰ ਕੰਪਲੇਟ ਗਈ ਪੁਲਸਾਈ ਮੌਕੇ ਤੇ ਹਾਂਜੀ ਸਰ ਪੁਲਸ ਵੱਲੋਂ ਕੀ ਕਾਰਵਾਈ ਕੀਤੀ ਪੁਲਸ ਵੱਲੋਂ ਕਾਰਵਾਈ ਇਹ ਗਈ ਹੋਈ ਹੈ ਉਹਨਾਂ ਨੇ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਨ ਤੇ ਖੜਦੇ ਨੇ ਬਾਕੀ ਜੋ ਵੀ ਹੈ ਕੱਲੇ ਸਰੇ ਕਾਰਵਾਈ ਕੀਤੀ ਜਾਗੀ ਬੋਲ ਤੋ ਕੋ ਕੀ ਕਰਦਾ ਸੋਨਾਂ ਨੂੰ ਕੀ ਹੋਇਆ ਮਾਤਾ ਜੀ ਉਹਦੇ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲੈ ਗਏ ਮੈਂ ਹੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚੜ ਗਿਆ ਅੱਜ ਮੇਰਾ ਬੱਚਾ ਚੜ ਗਿਆ ਅੱਜ ਮੇਰਾ ਬੱਚਾ ਚੜ ਗਿਆ ਮੇਰਾ ਬੱਚਾ ਚੜ ਗਿਆ ਰੱਬਾ ਮੇਰਾ ਬੱਚਾ ਚੜ ਗਿਆ ਮੇਰਾ ਬੱਚਾ ਚੜ ਗਿਆ ਦੋਨਾਂ ਜੰਗੜਾ ਚੱਲਦਾ ਹੀ ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਤੇ ਘਰ ਰਾਤ ਨੂੰ ਰਾਤ ਲੜਦੇ ਨੇ ਦੋਵੇਂ ਜੀ ਅਹੀਂ ਕੋਈ ਘਰ ਨਹੀਂ ਜੋ ਉਹਨੇ ਦਾਣਾ ਸਰਦਾ ਸਾਰਾ ਬਾਤ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਪਕਾਉਣੀ ਪਕਾਣੀ ਮੈਂ ਕੁਛ ਨਹੀਂ ਕਰਨਾ ਮੈਂ ਕੁਛ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਕੇ ਉਹਦੇ ਭਰਾ ਦੋ ਆਏ ਹੀ ਭਰਾ ਲੈ ਗਏ ਉਹਦੇ ਦੋਨੇ ਬੱਟਿਆਂ ਨੂੰ ਕੁੱਟ ਕੇ ਖੜਿਆ ਬੱਟਿਆਂ ਮੇਰੇ ਨੂੰ ਬੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਗਏ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮੱਲੇ ਨੇ ਸਾਰੇ ਨੇ ਦੱਸਿਆ ਕਿ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨਹੀਂ ਉਹਨਾਂ ਨੂੰ ਕਹੜੇ ਨੇ ਕਾਰਨ ਸੁਇਸਾਈਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਵੇਂ ਜੀਆਂ ਦਾ ਝਗੜਾ ਜੋ ਮਰਜੀ ਮੂਹ ਉਹਦੇ ਜੋ ਮਰਜੀ ਚੋਕ ਕੇ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਓਏ ਅੱਜ ਸੱਚੀ ਰੰਡੀ ਹੋ ਗਈ ਵੀ ਲਗਾਤਾਰ ਵੱਧਦੇ ਜਾ ਰਹੇ ਨੇ ਘਰੇਲੂ ਝਗੜੇ ਦੇ ਕਾਰਨ ਲੋਕਾਂ ਵੱਲੋਂ ਅਜਿਹੇ ਖੌਫਨਾਕ ਕਦਮ ਚੁੱਕੇ ਜਾ ਰਹੇ ਨੇ ਬਿਊਰੋ ਰਿਪੋਰਟ